ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਜਿਹੜੇ ਖਡੂਰ ਸਾਹਿਬ ਤੋਂ ਐਮਪੀ ਸਾਹਿਬ ਬਣੇ ਸੀ, ਜਿਹੜੇ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ, ਉਹਨਾਂ ਨੇ ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ, ਜਿਹਦੇ ਵਿੱਚ ਇਹ ਕਿਹਾ ਕਿ ਜਿਹੜੇ ਸਰਦ ਰੁੱਤ ਵਿੱਚ ਸੈਸ਼ਨ ਹੋਣੇ ਨੇ ਸੰਸਦ ਵਿੱਚ, ਉਹਨਾਂ ਦੇ ਵਿੱਚ ਮੈਂ ਹਾਜ਼ਰੀ ਲਵਾਵਾਂ, ਮੈਨੂੰ ਪਰੋਲ ਦਿੱਤੀ ਜਾਵੇ। ਤੇ ਮਾਨਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨਿਰਦੇਸ਼ ਦਿੱਤੇ ਹੈ, ਇਹ ਕਿਹਾ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਸੀਂ ਸਾਨੂੰ ਜਵਾਬ ਦਿਓ ਵੀ ਅੰਮ੍ਰਿਤਪਾਲ ਨੂੰ ਜੇਲ੍ਹ ਵਿੱਚ ਰੱਖਣਾ ਹੈ ਜਾਂ ਪਰੋਲ ਦੇਣੀ ਹੈ। ਇਹ ਮਾਨਯੋਗ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਕਹਿ ਲਈਏ ਹੁਕਮ ਫਰਮਾਨ ਸੁਣਾਇਆ ਗਿਆ। ਅੱਛਾ, ਤੇ ਜਦੋਂ ਨਾ ਇਹ ਪੰਥਕ ਹੋਣ ਦਾ ਮਖੌਟਾ ਪਾ ਕੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ, ਤੇ ਉਦੋਂ ਇਹਨਾਂ ਦੇ ਜਿਹੜੇ ਬੁਲਾਰੇ ਨੇ, ਵਕੀਲ ਸਾਹਿਬ ਹੀ ਨੇ ਉਹ, ਤੇ ਉਹਨਾਂ ਦੀ ਵੀ ਸਟੇਟਮੈਂਟ ਅੱਜ ਮੈਂ ਸੁਣੀ, ਤੁਹਾਡੇ ਨਾਲ ਸਾਂਝੀ ਕਰ ਦੇਵਾਂ। ਅੱਛਾ, ਮੈਨੂੰ ਨਾ ਜੇ ਕੋਈ ਬੰਦਾ ਮੇਰਾ ਟੈਂਪਰੇਚਰ ਚੈੱਕ ਕਰੇ ਵੀ ਬੀਪੀ ਵੱਧਦਾ ਹੈ, ਘਟਦਾ ਹੈ, ਉਹ ਕਰ ਸਕਦਾ ਹੈ। ਜੇ ਕਿਤੇ ਕੌਫੀ ਕੂਫੀ ਦੇ ਇੱਕ ਦੋ ਕੱਪ ਜ਼ਿਆਦਾ ਪੀਤੇ ਜਾਣ ਤਾਂ ਉਹ ਥੋੜ੍ਹਾ ਬਹੁਤਾ ਵੱਧ ਸਕਦਾ ਹੈ। ਹੁਣ ਸਰਦ ਰੁੱਤ ਹੈਗੀ ਆ, ਸਾਗ ਬਣਿਆ ਹੁੰਦਾ, ਮੱਕੀ ਆਟਾ ਵਧੀਆ, ਯਾਨੀ ਕਿ ਉਦੋਂ ਹੋ ਸਕਦਾ ਵੀ ਥੋੜ੍ਹਾ ਬਹੁਤਾ ਬੀਪੀ ਵੱਧ ਜੇ, ਉੱਦਾਂ ਨਹੀਂ ਵੱਧਦਾ। ਮੈਂ ਇਸ ਕਰਕੇ ਇਹਨਾਂ ਨੂੰ ਅਖੌਤੀ ਪੰਥਕ ਠੇਕੇਦਾਰ ਹਰਾਮਖੋਰ ਘੜੰਮ ਚੌਧਰੀ ਤਾਂ ਕਹਿੰਦਾ ਹੁੰਦਾ। ਚਲੋ ਇਹ ਵਕੀਲ ਸਾਹਿਬ ਨੇ, ਇਹਨਾਂ ਲਈ ਸ਼ਬਦ ਨਹੀਂ ਵਰਤਣੇ, ਪਰ ਹਾਸੋਹੀਣੀ ਇਹਨਾਂ ਦੀ ਸਟੇਟਮੈਂਟ ਮੈਂ ਜ਼ਰੂਰ ਸੁਣਾ ਦਿੰਦਾ। ਜਦੋਂ ਪੱਤਰਕਾਰ ਪੁੱਛਦੇ ਨੇ ਨਾ ਕਿ ਐਨਐਸਏ ਦਾ ਜਿਹੜਾ ਅੰਮ੍ਰਿਤਪਾਲ ਦਾ ਕੇਸ ਹੈਗਾ, ਉਹ ਕਿੱਦਾਂ ਹੋਊਗਾ? ਵਕੀਲ ਸਾਹਿਬ ਪਤਾ ਕੀ ਕਹਿੰਦੇ? ਕਹਿੰਦਾ ਅਸੀਂ ਪਤਾ ਕਰ ਲਿਆ, ਐਨਐਸਏ ਸੈਂਟਰ ਸਰਕਾਰ ਨੇ ਨਹੀਂ ਲਾਈ, ਇਹ ਤਾਂ ਪੰਜਾਬ ਸਰਕਾਰ ਨੇ ਲਾਈ ਹੈ।
ਮਤਲਬ ਇਹ 2.5-3 ਸਾਲ ਸੁੱਤੇ ਪਏ ਰਹੇ, ਇਹਨਾਂ ਨੂੰ ਪਤਾ ਹੀ ਨਹੀਂ ਵੀ NSA Punjab ਸਰਕਾਰ ਨੇ ਲਾਈ ਹੈ, ਜਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ ਵੀ NSA Punjab ਸਰਕਾਰ ਨੇ ਹੀ ਲਾਉਣੀ ਸੀ। ਜਦੋਂ ਇਹਨਾਂ ਫੁਕਰਪੰਥੀਆਂ ਨੇ ਲੈ ਕੇ 12 ਬੋਰ ਬੰਦੂਕੜੀਆਂ, ਕੋਈ ਪਿਸਟਲ, ਕੋਈ ਰਿਵਾਲਵਰ, ਕਿਰਪਾਨਾਂ ਲੈ ਕੇ ਹਮਲਾ ਤਾਂ ਅਜਨਾਲੇ ਥਾਣੇ ਤੇ ਕੀਤਾ। ਅਜਨਾਲਾ ਥਾਣਾ ਪੰਜਾਬ ਵਿੱਚ ਪੈਂਦਾ। ਜਦੋਂ ਇਹਨਾਂ ਨੇ ਪੰਜਾਬ ਦੇ ਵਿੱਚ ਥਾਣੇ ਤੇ ਹਮਲਾ ਕੀਤਾ, ਤਾਂ ਫਿਰ ਪੰਜਾਬ ਦੀ ਸਰਕਾਰ ਨੇ ਹੀ NSA ਲਾਉਣੀ ਹੈ, ਹੋਰ ਸੈਂਟਰ ਸਰਕਾਰ, ਦਿੱਲੀ ਸਰਕਾਰ ਕਿੱਦਾਂ ਲਾਊਗੀ? ਤੁਹਾਡੇ ਖਾਨੇ 'ਚ ਹਜੇ ਕੋਈ ਗੱਲ ਵੜਦੀ ਨਹੀਂ। ਹੁਣ ਮੈਂ ਆਪਣੀ ਗੱਲ ਕਰਨ ਲੱਗਾ। ਵੈਸੇ ਅੱਜ ਕੌਫੀ ਪੀਣ ਦਾ ਜੀ ਕਰਦਾ ਸੀ, ਟਾਈਮ ਨਹੀਂ ਮਿਲਿਆ। ਚਲੋ ਉਦਾਂ ਹੀ ਚੱਕ ਦਿੰਦੇ ਹਾਂ ਫੱਟੇ, ਕੋਈ ਗੱਲ ਨਹੀਂ, ਹੈਗੀ ਐਨਰਜੀ, 12 ਕੁ ਵਜੇ ਪੀਤੀ ਸੀ। ਹੁਣ ਇਹ ਦੱਸੋ ਵੀ ਪੰਜਾਬ ਸਰਕਾਰ ਨੇ NSA ਕਿਉਂ ਲਾਈ ਹੈ? ਪੰਜਾਬ ਦੇ ਵਿੱਚ ਜਿਹੜੇ SSP, SP, SPD, deputy SHO ਜਾਂ DIG, IG ਤੇ ਜਾਂ DGP, ਉਹ ਕਾਸ ਵਾਸਤੇ ਲਾਏ ਆ ਬਈ? ਤੁਹਾਨੂੰ ਗੁੰਡਾਗਰਦੀ ਕਰਨ ਵਾਸਤੇ ਖੁੱਲ੍ਹ ਦੇ ਦੇਣ ਉਹ? ਅਗਲਿਆਂ ਨੇ AK-47 ਰੱਖੀਆਂ ਹੋਈਆਂ ਨੇ ਕੋਲੇ, ਕਿਸੇ ਨੇ 9 mm ਦਾ ਪਤਾ ਨਹੀਂ ਕਿਹੜਾ ਪਿਸਟਲ ਹੁੰਦਾ, ਉਹ ਰੱਖਿਆ ਹੁੰਦਾ, ਉਹ ਅਗਲਿਆਂ ਨੇ ਖਿਡੌਣੇ ਰੱਖੇ ਹੋਏ ਨੇ। ਗੁੰਡਾਗਰਦੀ ਖਤਮ ਕਰਨ ਵਾਸਤੇ, ਨੱਥ ਪਾਉਣ ਵਾਸਤੇ ਅਗਲੇ ਇੰਨੀ ਫੋਰਸ ਲਈ ਫਿਰਦੇ ਆ। ਤੇ ਪੰਜਾਬ ਸਰਕਾਰ ਨੇ ਜੇ NSA ਲਾਈ ਹੈ ਤਾਂ ਹੀ ਲਾਈ ਹੈ, ਤੁਸੀਂ ਗੁੰਡਾਗਰਦੀ ਕਰਦੇ ਸੀ। ਹੁਣ ਨੈਸ਼ਨਲ ਸਿਕਿਉਰਿਟੀ ਐਕਟ ਹੈ ਉਹ, ਤੇ ਉਹ ਤੁਸੀਂ ਕਾਨੂੰਨ ਤੋੜਿਆ ਤਾਂ NSA ਲੱਗੀ ਹੈ। ਤੇ ਪੰਜਾਬ ਸਰਕਾਰ ਕਿਉਂ ਕਹੂਗੀ ਵੀ ਇਹਨਾਂ ਨੂੰ ਪੈਰੋਲ ਦਿੱਤੀ ਜਾਵੇ? ਪੰਜਾਬ ਸਰਕਾਰ ਤਾਂ ਬਾਅਦ ਵਿੱਚ, ਪਹਿਲਾਂ ਮੈਂ ਕਹਿਣਾ ਵੀ ਇਹ ਇਕੱਲੇ ਜੇਲ੍ਹ ਵਿੱਚ ਨਹੀਂ, ਇਹਨਾਂ ਦਾ ਸੀਆਈਏ ਸਟਾਫ ਨੂੰ ਰਿਮਾਂਡ ਮਿਲੇ ਤੇ ਮੂਧੇ ਪਾ ਕੇ ਪੜਾ ਚੰਗੀ ਤਰ੍ਹਾਂ ਫੇਰਿਆ ਜਾਵੇ, ਫਿਰ ਇਹਨੂੰ ਮਾੜੀ ਮੋਟੀ ਅਕਲ ਆਵੇ। ਮੰਗਦੇ ਆ ਪੈਰੋਲ। ਤੁਸੀਂ ਪੈਰੋਲ ਦੀ ਗੱਲ ਕਰਦੇ ਹੋ, ਇਹੋ ਜਿਹੇ ਬੰਦੇ 20-30 ਸਾਲ ਜੇਲ੍ਹ ਵਿੱਚ ਰਹਿਣੇ ਚਾਹੀਦੇ ਆ। ਇਹਨੂੰ ਥੋੜ੍ਹੀ ਬਹੁਤੀ ਅਕਲ ਤਾਂ ਆਵੇ। ਭਰਾਵੋ, ਰਾਜਨੀਤੀ ਕਰਨੀ ਸੀ ਕਰਦੇ, ਤੁਸੀਂ ਤਾਂ ਅੰਮ੍ਰਿਤ ਛਕਾਉਣ ਦਾ ਢੋਂਗ, ਨਸ਼ੇ ਛਡਾਉਣ ਦਾ ਢੋਂਗ, ਮੈਂ ਇੱਕ ਨਹੀਂ ਸੈਂਕੜੇ ਵਾਰੀ ਕਹਿ ਚੁੱਕਾ ਵੀ ਉਹ ਬੰਦੇ ਕਿੱਥੇ ਬੈਠੇ ਨੇ ਜਿਨ੍ਹਾਂ ਨੂੰ ਅੰਮ੍ਰਿਤਪਾਲ ਨੇ ਅੰਮ੍ਰਿਤ ਛਕਾਇਆ। ਉਹ ਲਿਸਟ ਕਿੱਥੇ ਹੈ ਜਿਨ੍ਹਾਂ ਨੂੰ ਅੰਮ੍ਰਿਤਪਾਲ ਨੇ ਨਸ਼ਾ ਛੁਡਾਇਆ? ਉਹਦਾ ਆਪਣਾ ਭਰਾ ਤਾਂ ਨਸ਼ੇੜੀ ਹੈ ਘਰ ਦੇ ਵਿੱਚ, ਉਹ ਖੁਦ ਆਪ ਨਸ਼ੇੜੀ ਹੈ, ਜੇਲ੍ਹ ਵਿੱਚ ਬੈਠਾ ਟੀਕੇ ਲਾਉਂਦਾ। ਨਸ਼ਾ ਛੁਡਾਇਆ ਕਿਹਨੂੰ ਹੈ? ਅੰਮ੍ਰਿਤ ਛਕਾਇਆ ਕਿਹਨੂੰ ਹੈ? ਮੈਂ ਕੱਲ੍ਹ ਹੀ ਗੱਲ ਕਰਕੇ ਹਟਿਆ, ਅੰਮ੍ਰਿਤਪਾਲ ਦੇ ਘਰ ਵਾਲੀ ਦਾ ਖੁਦ ਦਾ ਅੰਮ੍ਰਿਤ ਨਹੀਂ ਛਕਿਆ, ਕਹਿੰਦੇ ਮੌਕੇ ਤੇ ਸ੍ਰੀ ਸਾਹਿਬ ਪਾਈ ਹੈ। ਔਰ ਇਹਦਾ ਵੱਡਾ ਭਰਾ ਜਿਹੜਾ ਨਸ਼ੇੜੀ ਆ, ਉਹ ਸ੍ਰੀ ਸਾਹਿਬ ਬਿਨਾਂ ਅੰਮ੍ਰਿਤ ਛਕਣ ਤੋਂ ਪਾ ਕੇ ਘੁੰਮਦਾ ਰਿਹਾ। ਬੇਵਕੂਫ ਕਿਹਨੂੰ ਬਣਾਇਆ ਤੁਸੀਂ? ਤੁਸੀਂ ਪਰੋਲ ਲੈਣ ਦੀ ਗੱਲ ਕਰਦੇ ਹੋ, ਤੁਹਾਨੂੰ ਤਾਂ ਘੱਟੋ ਘੱਟ 40-50 ਸਾਲ ਦੀ ਸਜ਼ਾ ਹੋਣੀ ਚਾਹੀਦੀ ਹੈ, ਜਾਂ ਤੁਹਾਨੂੰ ਲਾ ਕੇ ਫਾਂਸੀ ਕੰਮ ਨਿਬੇੜਨਾ ਚਾਹੀਦਾ। ਤੁਸੀਂ ਕਿਹੜੇ ਸਿਧਾਂਤ ਦੀ ਗੱਲ ਕਰਦੇ ਹੋ, ਕਿਹੜੇ ਪੰਥ ਦੀ ਗੱਲ ਕਰਦੇ ਹੋ? ਜਿੰਨੀ ਲੁੱਟ ਖਸੁੱਟ ਅੰਮ੍ਰਿਤਪਾਲ ਨੇ ਕੀਤੀ ਹੈ, ਗੁੰਡਾਗਰਦੀ ਕੀਤੀ ਹੈ, ਇੰਨਾ ਕੋਈ ਕਰ ਹੀ ਨਹੀਂ ਸਕਦਾ। ਚਲੋ ਮੈਂ ਹੋਰ ਪਾਸੇ ਨਾ ਲੈ ਕੇ ਜਾਵਾਂ ਗੱਲ, ਉੱਥੇ ਹੀ ਖੜਾ। ਜਿਹੜਾ ਹਰਪਾਲ ਸਿੰਘ ਖਾਰਾ ਦਾ ਬੇਟਾ ਹੈ ਇਮਾਨ ਸਿੰਘ ਖਾਰਾ, ਉਹਦੀ ਸਟੇਟਮੈਂਟ ਹੈ, ਕਹਿੰਦਾ ਜੀ NSA centre ਸਰਕਾਰ ਨੇ ਨਹੀਂ ਲਾਈ, ਪੰਜਾਬ ਸਰਕਾਰ ਨੇ ਲਾਈ ਹੈ। ਪਹਿਲਾਂ ਇਹ ਦੱਸੋ ਵਕੀਲ ਸਾਹਿਬ ਵੀ ਥਾਣੇ ਤੇ ਹਮਲਾ ਦਿੱਲੀ ਕੀਤਾ ਸੀ ਜਾਂ ਪੰਜਾਬ ਵਿੱਚ ਕੀਤਾ ਸੀ? ਜੇ ਤਾਂ ਦਿੱਲੀ ਵੀ ਥਾਣੇ ਤੇ ਹਮਲਾ ਕੀਤਾ ਸੀ ਫਿਰ ਤਾਂ ਸੈਂਟਰ ਸਰਕਾਰ ਲਾ ਦੂ, ਦਿੱਲੀ ਸਰਕਾਰ ਲਾ ਦੂ। ਜਦੋਂ ਹਮਲਾ ਹੀ ਤੁਸੀਂ ਪੰਜਾਬ ਵਿੱਚ ਕੀਤਾ ਥਾਣੇ ਤੇ, ਤਾਂ ਫਿਰ NSA ਵੀ ਪੰਜਾਬ ਸਰਕਾਰ ਨੇ ਲਾਉਣੀ ਹੈ। ਸਮਝ ਨਹੀਂ ਆਉਂਦੀ ਵੀ ਕਿੱਦਾਂ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ ਹੋ। ਮੁੱਖ ਬੁਲਾਰੇ ਨੇ NSA Punjab ਸਰਕਾਰ ਖਤਮ ਕਰੇ, ਕਿਉਂ ਕਰੇ? ਅੱਛਾ, ਹੁਣ ਮਾਨਯੋਗ ਹਾਈ ਕੋਰਟ ਨੇ ਜਿਹੜੇ ਨਿਰਦੇਸ਼ ਦਿੱਤੇ ਨੇ ਨਾ, ਉਹ ਇਹ ਨਹੀਂ ਕਿਹਾ ਵੀ ਸਾਨੂੰ ਲਿਖ ਕੇ ਦਿਓ ਵੀ ਪਰੋਲ ਦੇਣੀ, ਉਹ ਕਹਿੰਦੇ ਦੱਸੋ ਵੀ ਇਹ ਬੰਦੇ ਨੂੰ ਜੇਲ੍ਹ 'ਚ ਰੱਖਣਾ ਹੈ ਜਾਂ ਕੋਈ ਸਜ਼ਾ ਸੁਜ਼ਾ ਹੋਰ ਵਧਾਉਣੀ ਹੈ, ਉਹਨਾਂ ਨੇ ਇਹ ਪੁੱਛਿਆ। ਹੁਣ ਪੰਜਾਬ ਸਰਕਾਰ ਕਿਉਂ ਕਹੂਗੀ ਅਸੀਂ ਗੰਦ ਪਾਉਣਾ ਇੱਥੇ, ਅਸੀਂ ਤਾਂ ਗੰਦਗੀ ਸਾਫ਼ ਕਰਨੀ ਹੈ। ਜੇ ਕਿਸੇ ਵਕੀਲ ਦੀ ਧੌਣ ਵਿੱਚ ਕੋਈ ਕਿੱਲਾ ਮਾੜਾ ਮੋਟਾ ਅੜ ਜਾਂਦਾ ਕਈ ਵਾਰੀ, ਤਾਂ ਉਹ ਮੈਨੂੰ ਕੋਰਟ 'ਚ ਬੁਲਾ ਲਿਓ ਜੀ, ਮੈਂ ਜੱਜ ਸਾਹਿਬ ਦੇ ਸਾਹਮਣੇ ਕਹਿ ਦੂੰ ਵੀ ਇਹ ਬੰਦੇ ਜੇਲ੍ਹ 'ਚੋਂ ਬਾਹਰ ਨਹੀਂ ਆਉਣੇ ਚਾਹੀਦੇ, ਉਹ ਮੈਂ ਕਹਿ ਦੂੰ। ਇਹ ਰੌਲਾ ਪਤਾ ਕਿੱਥੇ ਪਾਉਂਦੇ ਆ? ਉਹ ਨਹੀਂ ਜੀ, ਇਹ ਸੰਵਿਧਾਨ ਦੇ ਅੰਡਰ ਧੱਕਾ ਹੋ ਰਿਹਾ ਜੀ, ਉਹ MP ਬਣ ਗਿਆ ਜੀ। ਪਹਿਲਾਂ ਆਪਣੇ ਪਤੰਦਰ ਤੋਂ ਇਹ ਪੁੱਛ ਲਓ ਵੀ ਉਹਨੇ ਸੰਵਿਧਾਨ ਨੂੰ ਮੰਨਿਆ ਸੀ?
ਜੇ ਐਮਪੀ ਬਣ ਗਿਆ, ਲੋਕਾਂ ਨੇ ਵੋਟਾਂ ਪਾਤੀਆਂ, ਮਤਲਬ ਇਹ ਪੈਮਾਨਾ ਥੋੜ੍ਹੀ ਹੈ ਕੋਈ ਵੀ ਚੋਰ, ਉਚੱਕਾ, ਗੈਂਗਸਟਰ ਜਿਹੜਾ ਮਰਜ਼ੀ ਇਲੈਕਸ਼ਨ ਲੜ ਲੇ ਤੇ ਉਹ ਬਾਹਰ ਆ ਜਾਊਗਾ। ਜੇ ਇਦਾਂ ਥਾਣੇ ਤੇ ਹਮਲਾ ਕਰਨ ਵਾਲੇ ਨੂੰ ਜੇਲ੍ਹ ਵਿੱਚ ਬੰਦ ਕੀਤਾ ਐਨਐਸਏ ਲਾ ਕੇ, ਤਾਂ ਤੁਸੀਂ ਐਮਪੀ ਬਣਾ ਕੇ ਉਹਨੂੰ ਬਾਹਰ ਕਢਾਉਣਾ ਚਾਹੁੰਦੇ ਹੋ? ਤੇ ਕੱਲ੍ਹ ਨੂੰ ਫਿਰ ਬਿਸ਼ਨੋਈ ਵਰਗੇ ਕਹਿਣਗੇ, ਜੱਗੂ ਭਗਵਾਨਪੁਰੀਏ ਵਰਗੇ ਕਹਿਣਗੇ, ਜਿਹੜੇ ਗੈਂਗਸਟਰ ਨੇ ਉਹ ਕਹਿਣਗੇ ਵੀ ਅਸੀਂ ਵੀ ਬਾਹਰ ਆਉਣਾ। ਜਾਂ ਜਿਵੇਂ ਤੁਸੀਂ ਗੁਰੂ ਸਾਹਿਬ ਦਾ ਪ੍ਰਕਾਸ਼ ਜਾਣੀ ਕਿ ਪਾਲਕੀ ਦੇ ਵਿੱਚ ਨਗਰ ਕੀਰਤਨ ਕਰਨ ਵਾਸਤੇ ਤੁਸੀਂ ਥਾਣੇ ਲੈ ਕੇ ਗਏ, ਉਦਾਂ ਅਗਲਾ ਕਹੂਗਾ ਵੀ ਅਸੀਂ ਵੀ ਗੁਰੂ ਸਾਹਿਬ ਦਾ ਸਰੂਪ ਲੈ ਕੇ ਜਾਂਦੇ ਹਾਂ, ਸਾਨੂੰ ਵੀ ਖੁੱਲ੍ਹ ਦਿੱਤੀ ਜਾਵੇ। ਇਹ ਗਲਤੀ ਨਹੀਂ, ਇਹ ਗੁਨਾਹ ਨੇ। ਗਲਤੀ ਕੀ ਹੁੰਦੀ ਹੈ? ਉਹ ਗੋਰਿਆਂ ਕੋਲੇ ਦੋ ਵਰਡ ਸੀਗੇ, ਉਹ ਅਸੀਂ ਸਿੱਖ ਲਏ। ਬਸ ਉਹਨੇ ਇੱਕ ਵਾਰੀ ਸੌਰੀ, ਦੂਜੀ ਵਾਰੀ thank you. ਇਹ ਕਹਿ ਕੇ ਕੰਮ ਨਹੀਂ ਚੱਲਣਾ। ਸੌਰੀ ਕਹਿ ਕੇ ਕੰਮ ਨਹੀਂ ਚੱਲਣਾ। ਇਹ ਗੁਨਾਹ ਕੀਤੇ ਨੇ। ਕਿਹੜਾ ਮਜ਼ਹਬ, ਕਿਹੜਾ ਸਿਧਾਂਤ ਤੁਹਾਨੂੰ ਇਜਾਜ਼ਤ ਦਿੰਦਾ ਹੈ ਵੀ ਆਪਣੀ ਨਿੱਜੀ ਲੜਾਈ ਦੀ ਖਾਤਰ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਢਾਲ ਬਣਾ ਕੇ ਥਾਣੇ ਲੈ ਕੇ ਜਾਓ, ਫਿਰ ਤੁਸੀਂ ਪੁਲਿਸ ਤੇ ਹਮਲਾ ਕਰੋ, ਕੁੱਟਮਾਰ ਕਰੋ, ਨੈਸ਼ਨਲ ਸਿਕਿਉਰਿਟੀ ਕੋਡ ਤੁਸੀਂ ਤੋੜੋ, ਐਕਟ ਤੋੜੋ ਤੁਸੀਂ? ਇਹ ਕੌਣ ਇਜਾਜ਼ਤ ਦਿੰਦਾ ਤੁਹਾਨੂੰ? ਪੰਜਾਬ ਸਰਕਾਰ ਸਖਤ ਹੋਵੇ ਔਰ ਜਿੱਥੇ ਕਿਸੇ ਦੀ ਗਵਾਹੀ ਦੀ ਲੋੜ ਹੈ, ਉਹ ਆਪਾਂ ਦੇਵਾਂਗੇ। ਅਸੀਂ ਪੰਜਾਬ ਨੂੰ ਉਸ ਹਾਲਾਤਾਂ ਵਿੱਚ ਨਹੀਂ ਲੈ ਕੇ ਜਾਣਾ ਜਿਨ੍ਹਾਂ ਹਾਲਾਤਾਂ ਵਿੱਚ ਪੰਜਾਬ ਦਾ ਨੁਕਸਾਨ ਹੋਇਆ, ਭਾਵੇਂ ਅੱਤਵਾਦ ਹੋਵੇ, ਭਾਵੇਂ ਜੂਨ 84 ਹੋਵੇ, ਤੇ ਜਾਂ ਜਿਹੜਾ ਇਹ ਅੰਮ੍ਰਿਤਪਾਲ ਵਰਗੇ ਇਹ ਮਾਹੌਲ ਬਣਾ ਰਹੇ ਸੀ ਅੱਤਵਾਦ ਦਾ, ਇਹ ਸਾਨੂੰ ਚਾਹੀਦਾ ਨਹੀਂ। ਔਰ ਜਿਹੜੀਆਂ ਭੇਡਾਂ ਚੀਕਾਂ ਮਾਰਦੀਆਂ ਹੁੰਦੀਆਂ ਨੇ, ਫੋਨ ਫਾਨ ਕਰਦੇ, ਉਹਨਾਂ ਨੂੰ ਬੇਨਤੀ ਹੈ, ਤੁਹਾਨੂੰ ਇੱਕ ਸਵਾਲ ਕਰਨਾ ਹੈ ਅੱਜ, ਖੁੱਲ੍ਹ ਕੇ ਦੱਸ ਦਿਓ ਵੀ ਅਜਨਾਲੇ ਥਾਣੇ ਤੇ ਹਮਲਾ ਕਰਨਾ ਇਹ ਕੋਈ ਪੰਥਕ ਲੜਾਈ ਸੀ, ਕੋਈ ਪੰਥਕ ਮਸਲਾ ਸੀ, ਜਾਂ ਇੱਕ ਕੁੜੀ ਨੂੰ ਛੇੜਿਆ ਸੀ, ਉਹ ਪਰਚਾ ਰੱਦ ਕਰਾਉਣਾ ਸੀ? ਇਹ ਦੱਸ ਦਿਓ ਖੁੱਲ੍ਹ ਕੇ, ਤੇ ਤੁਹਾਡੀ ਗੱਲ ਮੰਨ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।